ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਤੇ ਬਾਦਸ਼ਾਹ ਔਰੰਗਜ਼ੇਬ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਔਰੰਗਾਬਾਦ ਦੇ ਵਿੱਚ ਬਣੀ ਹੋਈ ਬਾਦਸ਼ਾਹ ਔਰੰਗਜ਼ੇਬ ਦੀ ਕਬਰ ਹੈ। ਪਿਛਲੇ ਦਿਨੀਂ ਜਦੋਂ ਅਸੀਂ ਔਰੰਗਾਬਾਦ ਗਏ ਤੇ ਉਹ ਥਾਂ ਜਿੱਥੇ ਬਾਦਸ਼ਾਹ ਔਰੰਗਜ਼ੇਬ ਦੀ ਕਬਰ ਬਣੀ ਹੋਈ ਹੈ, ਉਸ ਥਾਂ ਨੂੰ ਅਸੀਂ ਦੇਖਣ ਵਾਸਤੇ ਗਏ। ਬਾਦਸ਼ਾਹ ਔਰੰਗਜ਼ੇਬ ਉਹ ਕਰੂਰ ਬਾਦਸ਼ਾਹ ਜਿਸ ਨੇ ਹਿੰਦੁਸਤਾਨ ਦੇ ਉੱਤੇ ਬਹੁਤ ਅੱਤਿਆਚਾਰ, ਬਹੁਤ ਜ਼ੁਲਮ ਕੀਤੇ, ਬਹੁਤ ਜ਼ਾਲਮ ਸੀ। ਬਾਦਸ਼ਾਹ ਔਰੰਗਜ਼ੇਬ ਜਿਸ ਨੇ ਰਾਜ ਭਾਗ ਹਾਸਲ ਕਰਨ ਵਾਸਤੇ ਹਿੰਦੂਆਂ ਦੇ ਕਤਲ ਕੀਤੇ। ਬਾਦਸ਼ਾਹ ਔਰੰਗਜ਼ੇਬ ਉਹ ਬਾਦਸ਼ਾਹ ਸੀ ਜੋ ਆਪਣੀ ਜਿੱਤ ਨੂੰ ਜਨੇਊਆਂ ਦੇ ਨਾਲ ਤੋਲਿਆ ਕਰਦਾ ਸੀ। ਸਵਾਨੇ ਉਮਰੀ ਕਿਤਾਬ ਲਿਖੀ ਹੈ ਲਾਲਾ ਦੌਲਤ ਰਾਏ ਨੇ, ਮਹਾਬਲੀ ਗੁਰੂ ਗੋਬਿੰਦ ਸਿੰਘ। ਲਾਲਾ ਦੌਲਤ ਰਾਏ ਲਿਖਦਾ ਹੈ ਕਿ ਜਦੋਂ ਔਰੰਗਜ਼ੇਬ ਨੇ ਮੇਵਾੜ ਨੂੰ ਜਿੱਤਿਆ, ਮੇਵਾੜ ਨੂੰ ਫਤਿਹ ਕੀਤਾ, ਰਾਜਪੂਤ ਰਾਜਿਆਂ ਦਾ ਇਹ ਗੜ੍ਹ ਸੀ ਰਾਜਸਥਾਨ। ਮੇਵਾੜ ਨੂੰ ਜਿੱਤਣ ਤੋਂ ਬਾਅਦ ਬਾਦਸ਼ਾਹ ਔਰੰਗਜ਼ੇਬ ਨੇ ਉੱਥੋਂ ਦੇ ਹਿੰਦੂਆਂ ਨੂੰ ਕਤਲ ਕੀਤਾ ਤੇ 74.5 ਮਣ ਜਨੇਊ ਜਿਹੜੇ ਸਨ ਹਿੰਦੂਆਂ ਦੇ ਲੁਹਾਏ ਬਾਦਸ਼ਾਹ ਔਰੰਗਜ਼ੇਬ ਨੇ। 74.5 ਮਣ ਜਨੇਊਆਂ ਦੇ ਨਾਲ ਉਸਨੇ ਆਪਣੀ ਜਿੱਤ ਦੀ ਖੁਸ਼ੀ ਮਨਾਈ। ਉਹ ਆਪਣੀ ਜਿੱਤ ਨੂੰ ਜੰਜੂਆਂ ਦੇ ਨਾਲ, ਜਨੇਊਆਂ ਦੇ ਨਾਲ ਤੋਲਿਆ ਕਰਦਾ ਸੀ। ਬਾਦਸ਼ਾਹ ਔਰੰਗਜ਼ੇਬ ਇੰਨਾ ਕਰੂਰ ਬਾਦਸ਼ਾਹ ਸੀ, ਰਾਜ ਭਾਗ ਹਾਸਲ ਕਰਨ ਵਾਸਤੇ ਇਸ ਨੇ ਆਪਣੇ ਪਿਓ ਸ਼ਾਹਜਹਾਨ ਨੂੰ ਆਗਰੇ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ। ਸ਼ਾਹਜਹਾਨ ਉੱਥੇ ਪਾਣੀ ਵਾਸਤੇ ਤਰਸਦਾ ਰਿਹਾ। ਸ਼ਾਹਜਹਾਂ ਆਪਣੀ ਡਾਇਰੀ ਦੇ ਵਿੱਚ ਲਿਖਦਾ ਹੈ ਕਿ ਤੂੰ ਵੀ ਕਿੰਨਾ ਬੇਤਰਸ ਪੁੱਤਰ ਹੈ ਜੋ ਆਪਣੇ ਪਿਓ ਨੂੰ ਪਾਣੀ ਵਾਸਤੇ ਤਰਸਾ ਰਿਹਾ ਹੈ। ਮੈਂ ਉਹਨਾਂ ਹਿੰਦੂਆਂ ਤੋਂ 100 ਵਾਰ ਕੁਰਬਾਨ ਜਾਨਾ ਜਿਹੜੇ ਆਪਣੇ ਮਰੇ ਹੋਏ ਬਜ਼ੁਰਗਾਂ ਨੂੰ, ਮਰੇ ਹੋਏ ਪਿੱਤਰਾਂ ਨੂੰ ਵੀ ਪਾਣੀ ਦਿੰਦੇ ਨੇ। ਬਾਦਸ਼ਾਹ ਔਰੰਗਜ਼ੇਬ ਨੇ ਆਪਣੇ ਭਰਾ ਮੁਰਾਦ ਸ਼ਾਹ ਦੀ ਮਦਦ ਦੇ ਨਾਲ ਆਪਣੇ ਭਰਾ ਦਾਰਾ ਸ਼ਿਕੋਹ ਦਾ ਗਲ ਵੱਢ ਕੇ ਉਹਦਾ ਸਿਰ ਜਿਹੜਾ ਸੀ ਆਗਰੇ ਜੇਲ੍ਹ ਦੇ ਵਿੱਚ ਆਪਣੇ ਪਿਓ ਸ਼ਾਹਜਹਾਂ ਦੇ ਕੋਲ ਭੇਜਿਆ, ਕਿਉਂਕਿ ਸ਼ਾਹਜਹਾਨ ਦਾਰੇ ਦੇ ਨਾਲ ਬਹੁਤ ਪਿਆਰ ਕਰਦਾ ਸੀ।
ਤੇ ਉਹ ਦਾਰਾ ਸ਼ਿਕੋਹ ਨੂੰ ਤਖਤ ਤੇ ਬਿਠਾਉਣਾ ਚਾਹੁੰਦਾ ਸੀ। ਔਰੰਗਜ਼ੇਬ ਇਹ ਸਭ ਕੁਝ ਬਰਦਾਸ਼ਤ ਨਹੀਂ ਸੀ ਕਰ ਸਕਦਾ, ਇਸ ਕਰਕੇ ਉਸਨੇ ਦਾਰਾ ਸ਼ਿਕੋਹ ਨੂੰ ਮਰਵਾ ਦਿੱਤਾ। ਦਾਰਾ ਜਿਹੜਾ ਸੀ, ਬਹੁਤ ਧਾਰਮਿਕ ਪ੍ਰਵਿਰਤੀ ਦਾ ਬੰਦਾ ਸੀ। ਇਹਦੇ ਤੋਂ ਬਾਅਦ ਔਰੰਗਜ਼ੇਬ ਨੇ ਮੁਰਾਦ ਸ਼ਾਹ ਦੇ ਉੱਪਰ ਵੀ ਇੱਕ ਫਕੀਰ ਦਾ ਕਤਲ ਦਾ ਇਲਜ਼ਾਮ ਲਾ ਕੇ ਤੇ ਮੁਰਾਦ ਸ਼ਾਹ ਨੂੰ ਵੀ ਮਰਵਾ ਦਿੱਤਾ। ਆਪਣੀ ਬੇਟੀ ਜੇਬ ਉਨ ਨਿਸਾ, ਆਪਣੀ ਭੈਣ ਰੋਸ਼ਨ ਆਰਾ ਨੂੰ ਵੀ ਇਹਨੇ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਮਰਵਾ ਦਿੱਤਾ। ਅਨੇਕਾਂ ਹੀ ਹਿੰਦੂ ਪੀਰਾਂ ਫਕੀਰਾਂ ਦੇ ਇਹਨੇ ਕਤਲ ਕੀਤੇ। ਹਿੰਦੂਆਂ ਦੇ ਮੰਦਰ ਢਵਾ ਕੇ ਉਹਨਾਂ ਦੇ ਉੱਤੇ ਮਸੀਤਾਂ ਬਣਾਈਆਂ। ਹਿੰਦੂਆਂ ਦੇ ਉੱਤੇ ਇੰਨੇ ਅਤਿਆਚਾਰ ਕੀਤੇ, ਇੰਨੇ ਜ਼ੁਲਮ ਕੀਤੇ। ਕਸ਼ਮੀਰੀ ਪੰਡਤਾਂ ਦੇ ਉੱਤੇ ਜ਼ੁਲਮ ਹੋਏ। ਕਸ਼ਮੀਰੀ ਪੰਡਤਾਂ ਦਾ ਜਥਾ ਜਿਸ ਵੇਲੇ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਅਨੰਦਪੁਰ ਸਾਹਿਬ ਆਉਂਦਾ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਇਹ ਪੰਡਤ ਆਉਂਦੇ ਨੇ। ਆ ਕੇ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ, ਸਾਡੇ ਧਰਮ ਨੂੰ ਖਤਰਾ ਹੈ, ਸਾਡੇ ਤਿਲਕ ਨੂੰ, ਸਾਡੀ ਬੋਦੀ ਨੂੰ ਖਤਰਾ ਹੈ, ਸੱਚੇ ਪਾਤਸ਼ਾਹ, ਸਾਨੂੰ ਬਚਾ ਲਓ। ਉਸ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ, ਤਿਲਕ ਤੇ ਜਨੇਊ ਨੂੰ ਬਚਾਉਣ ਵਾਸਤੇ ਇਹ ਬਚਨ ਕਰਦੇ ਹਨ ਕਿ ਜਾ ਕੇ ਔਰੰਗੇ ਨੂੰ ਕਹਿ ਦਿਓ ਕਿ ਅਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਰਨ ਲਈ ਹੈ। ਜੇ ਉਹ ਕਲਮਾ ਪੜ੍ਹ ਲੈਣਗੇ ਤੇ ਉਹਨਾਂ ਦੇ ਪਿੱਛੇ ਅਸੀਂ ਸਾਰੇ ਭਾਰਤ ਵਰਸ਼ ਦੇ ਹਿੰਦੂ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਿੱਲੀ ਪਹੁੰਚਦੇ ਹਨ। ਆਪਣਾ ਸਰੀਰ ਰੂਪੀ ਠੀਕਰਾ ਜਿਹੜਾ ਹੈ, ਬਾਦਸ਼ਾਹ ਔਰੰਗਜ਼ੇਬ ਦੇ ਸਿਰ ਤੇ ਭੰਨ ਕੇ ਉਸ ਨੂੰ ਪਾਪੀ ਬਣਾ ਦਿੱਤਾ ਸਤਿਗੁਰਾਂ ਨੇ। ਉਸ ਨੂੰ ਦੋਸ਼ੀ ਬਣਾਇਆ। ਠੀਕਰ ਫੋਰ ਦਿਲੀਸ ਸਿਰ ਪ੍ਰਭਪੁਰ ਕੀਆ ਪਯਾਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸਮ ਦਰਬਾਰ ਦੇ ਵਿੱਚ ਲਿਖਣਾ ਕਰ ਰਹੇ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ। ਇਹਦੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਫਿਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਭਾਰਤ ਵਰਸ਼ ਨੂੰ ਮੁਗਲਾਂ ਤੋਂ ਆਜ਼ਾਦ ਕਰਵਾਉਣ ਵਾਸਤੇ ਪ੍ਰਣ ਕਰਦੇ ਨੇ ਕਿ ਮੈਂ ਇਸ ਦੇਸ਼ ਨੂੰ ਆਜ਼ਾਦ ਕਰਵਾਉਣਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਫੌਜਾਂ ਇਕੱਠੀਆਂ ਕਰਦੇ ਨੇ, ਜੰਗੀ ਸਾਜ਼ੋ ਸਮਾਨ ਇਕੱਤਰ ਕਰਦੇ ਨੇ, ਜ਼ੁਲਮ ਦਾ ਟਾਕਰਾ ਕਰਨਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਖਾਲਸਾ ਪੰਥ ਰਚਾਇਆ, ਖਾਲਸੇ ਦੀ ਸਾਜਣਾ ਕਰਦੇ ਨੇ, ਪਹਾੜੀ ਰਾਜੇ ਜਿਹੜੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਲ ਮਿਲ ਕੇ ਚੱਲਣ ਦੀ ਬਜਾਏ ਸਤਿਗੁਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਮਿਲਾ ਕੇ ਚੱਲਣਾ ਚਾਹੀਦਾ ਸੀ ਇਹਨਾਂ ਨੂੰ।
ਪਰ ਇਹਨਾਂ ਨੇ ਇਨਕਾਰ ਕਰ ਦਿੱਤਾ। ਸਤਿਗੁਰਾਂ ਦੀ ਸਹਾਇਤਾ ਕਰਨ ਦੀ ਬਜਾਏ ਉਲਟਾ ਇਹਨਾਂ ਨੇ ਸਤਿਗੁਰਾਂ ਦੇ ਨਾਲ ਈਰਖਾ ਕਰਨੀ ਸ਼ੁਰੂ ਕਰ ਦਿੱਤੀ ਤੇ ਬਾਦਸ਼ਾਹ ਔਰੰਗਜ਼ੇਬ ਨੂੰ ਝੂਠੀਆਂ ਚੁਗਲੀਆਂ ਕਰਦੇ ਨੇ ਸਤਿਗੁਰੂ ਜੀ ਦੇ ਖਿਲਾਫ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਖਿਲਾਫ ਬਾਦਸ਼ਾਹ ਔਰੰਗਜ਼ੇਬ ਨੂੰ ਭੜਕਾਇਆ। ਬਾਦਸ਼ਾਹ ਔਰੰਗਜ਼ੇਬ ਉਸ ਵੇਲੇ ਦੱਖਣ ਦੇ ਵਿੱਚ ਸੀ, ਅਹਿਮਦਨਗਰ। ਇਹ ਦੱਖਣ ਦਾ ਸ਼ੰਭਾਜੀ ਮਰਹੱਟਾ, ਪਟਨੇ ਦਾ ਸ੍ਰੀ ਰੰਗ, ਗੁਜਰਾਤ ਕਾਠੀਆਵਾੜ ਦਾ ਅਭੇ ਰਾਏ, ਇਹ ਇਸ ਨੂੰ ਕਬਜ਼ਾ ਨਹੀਂ ਸਨ ਦੇ ਰਹੇ। ਬਾਦਸ਼ਾਹ ਔਰੰਗਜ਼ੇਬ ਦੱਖਣ ਵਾਲੇ ਪਾਸੇ ਉਹਨਾਂ ਦੇ ਨਾਲ ਜੂਝ ਰਿਹਾ ਸੀ। ਬਾਦਸ਼ਾਹ ਔਰੰਗਜ਼ੇਬ ਨੇ ਆਪਣੀਆਂ ਫੌਜਾਂ ਨੂੰ, ਸ਼ਾਹੀ ਫੌਜਾਂ ਨੂੰ, ਆਪਣੇ ਸੂਬਿਆਂ ਨੂੰ ਚਿੱਠੀਆਂ ਲਿਖੀਆਂ ਕਿ ਆਨੰਦਪੁਰ ਸਾਹਿਬ ਨੂੰ ਜਾ ਕੇ ਮਲੀਆਮੇਟ ਕਰ ਦਿਓ। ਲੱਖਾਂ ਦੀ ਗਿਣਤੀ ਦੇ ਵਿੱਚ ਫੌਜਾਂ ਚੜ੍ਹ ਕੇ ਆ ਗਈਆਂ। ਆਹਮਣੇ ਸਾਹਮਣੇ ਵੀ ਜੰਗ ਹੋਇਆ, 7 ਮਹੀਨੇ ਤੱਕ ਘੇਰਾ ਲੱਗਿਆ ਰਿਹਾ। ਕਿਲ੍ਹੇ ਦੇ ਵਿੱਚ ਖਾਣ ਪੀਣ ਦਾ ਸਮਾਨ ਮੁੱਕਣ ਲੱਗਾ, ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਾਰ ਨਹੀਂ ਸੀ ਮੰਨੀ। ਨਾ ਹੀ ਸਤਿਗੁਰੂ ਜੀ ਕਿਲ੍ਹੇ ਤੋਂ ਬਾਹਰ ਆ ਰਹੇ ਸਨ। ਅਖੀਰ ਸ਼ਾਹੀ ਫੌਜਾਂ ਨੇ, ਪਹਾੜੀ ਰਾਜਿਆਂ ਨੇ ਗਊ ਦੀ ਕਸਮ ਖਾਧੀ, ਸ਼ਾਹੀ ਫੌਜਾਂ ਨੇ ਕੁਰਾਨ ਦੀ ਕਸਮ ਖਾਧੀ, ਕਿਉਂਕਿ ਪਹਾੜੀ ਰਾਜੇ ਵੀ ਇਹਨਾਂ ਸ਼ਾਹੀ ਫੌਜਾਂ ਨੂੰ ਤਨਖਾਹਾਂ ਦੇ ਦੇ ਕੇ, ਰਸਤਾਂ ਬਸਤਾਂ ਦਾ ਖਰਚਾ ਕਰ ਕਰਕੇ ਕੰਗਾਲ ਹੋ ਚੁੱਕੇ ਸਨ। ਜੇ ਉਹ ਇਹਨਾਂ ਫੌਜਾਂ ਦਾ ਖਰਚਾ ਨਹੀਂ ਦਿੰਦੇ ਤੇ ਬਾਦਸ਼ਾਹ ਔਰੰਗਜ਼ੇਬ ਦੀ ਕਰੋਪੀ ਝੱਲਣੀ ਪਵੇਗੀ। ਪਹਾੜੀ ਰਾਜਿਆਂ ਨੇ ਇਹ ਫੌਜਾਂ ਬਾਦਸ਼ਾਹ ਔਰੰਗਜ਼ੇਬ ਨੂੰ ਇਸੇ ਕਰਕੇ ਮੰਗਵਾਈਆਂ ਸਨ ਕਿ ਜਦੋਂ ਫੌਜਾਂ ਚੜ੍ਹ ਕੇ ਆ ਜਾਣਗੀਆਂ, ਸਤਿਗੁਰੂ ਜੀ ਕਿਲ੍ਹਾ ਖਾਲੀ ਕਰ ਜਾਣਗੇ, ਅਸੀਂ ਇਸ ਇਲਾਕੇ ਦੇ ਵਿੱਚ ਰਾਜ ਕਰਾਂਗੇ। ਪਰ ਇਹ ਸਤਿਗੁਰੂ ਜੀ ਦੀ ਨੀਤੀ ਨੂੰ ਸਮਝ ਨਾ ਸਕੇ ਕਿ ਗੁਰੂ ਜੀ ਤੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣਾ ਚਾਹੁੰਦੇ ਨੇ। 7 ਮਹੀਨੇ ਹੋ ਗਏ ਘੇਰਾ ਲੱਗੇ ਨੂੰ, ਕਿਲ੍ਹੇ ਦੇ ਵਿੱਚ ਕੋਈ ਖਾਣ ਪੀਣ ਦਾ ਸਮਾਨ ਨਹੀਂ ਜਾਂਦਾ। ਬਹੁਤ ਸਾਰੇ ਸਿੱਖ ਜਿਹੜੇ ਨੇ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਬਹੁਤ ਸਾਰੇ ਲੱਖਾਂ ਰੁਪਈਏ ਦੇ ਅਰਬੀ ਘੋੜੇ ਜਿਹੜੇ ਸਨ ਉਹ ਮਰ ਗਏ, ਪ੍ਰਸਾਦੀ ਹਾਥੀ ਮਰ ਗਿਆ, ਬਹੁਤ ਸਾਰੇ ਸਿੰਘ ਬੇਦਾਵਾ ਦੇ ਕੇ ਚਲੇ ਗਏ। ਕੁਛ ਕੁ ਸਿੰਘ ਜਿਹੜੇ ਨੇ, 500 ਦੇ ਕਰੀਬ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਦੇ ਕੋਲ ਰਹਿ ਗਏ। ਗੁਰੂ ਜੀ ਕਿਲ੍ਹਾ ਨਹੀਂ ਛੱਡ ਰਹੇ। ਸ਼ਾਹੀ ਫੌਜਾਂ ਦੇ ਸਿਪਾਹੀ ਕੁਰਾਨ ਦੀ ਕਸਮ ਖਾਂਦੇ ਹਨ, ਪਹਾੜੀ ਰਾਜੇ ਜਿਹੜੇ ਨੇ ਉਹ ਗਊ ਦੀ ਕਸਮ ਖਾਂਦੇ ਨੇ। ਬਾਦਸ਼ਾਹ ਔਰੰਗਜ਼ੇਬ ਵੀ ਆਪਣੀ ਇੱਕ ਚਿੱਠੀ ਦੇ ਵਿੱਚ ਲਿਖ ਕੇ ਕਸਮ ਖਾਂਦਾ ਹੈ ਕਿ ਮੈਨੂੰ ਕੁਰਾਨ ਦੀ ਸਹੁੰ ਹੈ, ਕੁਰਾਨ ਦੀ ਕਸਮ ਹੈ ਕਿ ਤੁਸੀਂ ਦੋ ਕੁ ਦਿਨਾਂ ਵਾਸਤੇ ਕਿਲ੍ਹਾ ਖਾਲੀ ਕਰਕੇ ਚਲੇ ਜਾਓ, ਫੌਜਾਂ ਪਿੱਛੇ ਪਰਤ ਜਾਣਗੀਆਂ, ਦੂਸਰੇ ਤੀਸਰੇ ਦਿਨ ਤੁਸੀਂ ਫੇਰ ਆ ਜਾਇਓ, ਮੇਰੀ ਇੱਜ਼ਤ ਰਹਿ ਜਾਏਗੀ, ਪਹਾੜੀ ਰਾਜਿਆਂ ਦੀ ਇੱਜ਼ਤ ਰਹਿ ਜਾਵੇਗੀ, ਤੁਹਾਡੇ ਉੱਤੇ ਕੋਈ ਹਮਲਾ ਨਹੀਂ ਕਰੇਗਾ, ਮੈਂ ਕਸਮ ਖਾਂਦਾ। ਇਹ ਬਾਦਸ਼ਾਹ ਔਰੰਗਜ਼ੇਬ ਲਿਖ ਰਿਹਾ ਹੈ, ਤੁਹਾਡੇ ਉੱਤੇ ਕੋਈ ਅਟੈਕ ਨਹੀਂ ਕਰੇਗਾ।
ਨਿਕਟਵਰਤੀ ਮਸੰਦ ਤੇ ਮਾਤਾ ਗੁਜਰੀ ਜੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਸਮਝਾਉਂਦੇ ਹਨ ਕਿ ਪੁੱਤਰ, ਆਪਾਂ ਕਿਲ੍ਹਾ ਖਾਲੀ ਕਰ ਦਈਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਭ ਕੁਝ ਜਾਣਦੇ ਸਨ ਕਿ ਕੀ ਹੋਣ ਵਾਲਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ। ਪਹਾੜੀ ਰਾਜੇ ਸ਼ਾਹੀ ਫੌਜਾਂ ਆਪਣੀਆਂ ਕਸਮਾਂ ਤੋਂ ਫਿਰ ਗਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਉੱਤੇ ਹਮਲਾ ਕੀਤਾ। ਸੱਚੇ ਪਾਤਸ਼ਾਹ ਜਦੋਂ ਸਰਸਾ ਨਦੀ ਤੇ ਪਹੁੰਚਦੇ ਨੇ, ਸਰਸਾ ਨਦੀ ਨੂੰ ਪਾਰ ਕਰਨ ਲੱਗਿਆਂ ਸਤਿਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਵੱਡੇ ਸਾਹਿਬਜ਼ਾਦੇ ਤੇ 40 ਕੁ ਸਿੰਘ ਜਿਹੜੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਮੋਰਚਾ ਲਾਉਂਦੇ ਨੇ। 10 ਲੱਖ ਦੀ ਫੌਜ ਦਾ ਘੇਰਾ ਪਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਔਰੰਗਜ਼ੇਬ ਨੂੰ ਜ਼ਫਰਨਾਮੇ ਦੇ ਵਿੱਚ ਲਿਖਦੇ ਨੇ, "ਗੁਰ ਸਨਹ ਚੇ ਕਾਰੇ ਕੁਨਦ 40 ਨਰ, ਕੇ 10 ਲੱਖ ਬਰਆਇਦ ਬਰੋ ਬੇਖਬਰ।" ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੇ ਦੋਵੇਂ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਹੋਰ ਸਾਰੇ ਸਿੰਘ ਜਿਹੜੇ ਨੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਦੇ ਨੇ। ਪੰਜਾਂ ਸਿੱਖਾਂ ਦੀ ਅਰਜ਼ ਮੰਨ ਕੇ ਜਦੋਂ ਸੱਚੇ ਪਾਤਸ਼ਾਹ ਆਪ ਮੈਦਾਨੇ ਜੰਗ ਦੇ ਵਿੱਚ ਜਾਣ ਲੱਗੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ, ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ ਦੀ ਅਰਜ਼ ਬੇਨਤੀ ਮੰਨ ਕੇ ਸੱਚੇ ਪਾਤਸ਼ਾਹ ਉੱਥੋਂ ਨਿਕਲਣਾ ਕਰਦੇ ਨੇ। ਮਾਛੀਵਾੜੇ ਦੇ ਜੰਗਲ ਦੇ ਵਿੱਚ ਪਹੁੰਚ ਕੇ ਸੱਚੇ ਪਾਤਸ਼ਾਹ ਇੱਕ ਟਿੰਡ ਦਾ ਸਰ੍ਹਾਣਾ ਲਾ ਕੇ, ਜਿਸ ਤਰ੍ਹਾਂ ਕੋਈ ਬਹੁਤ ਵੱਡਾ ਕਰਜ਼ਾਈ ਕਰਜ਼ਾ ਲਾਹ ਕੇ ਉਹ ਚੈਨ ਦੀ ਨੀਂਦ ਸੌਂਦਾ ਹੈ, ਸੱਚੇ ਪਾਤਸ਼ਾਹ ਉੱਥੇ ਬਿਰਾਜ ਜਾਂਦੇ ਹਨ। ਇੱਥੋਂ ਫਿਰ ਸੱਚੇ ਪਾਤਸ਼ਾਹ ਗਨੀ ਖਾਂ, ਨਬੀ ਖਾਂ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਉਹਨਾਂ ਨੂੰ ਨਾਲ ਲੈ ਕੇ ਸੱਚੇ ਪਾਤਸ਼ਾਹ ਉੱਚ ਦੇ ਪੀਰ ਬਣ ਕੇ ਮਾਛੀਵਾੜੇ ਦੇ ਜੰਗਲ ਦੇ ਵਿੱਚੋਂ ਲੰਘਦੇ ਹਨ। ਚਾਰੋਂ ਪਾਸੇ ਘੇਰੇ ਲੱਗੇ ਹੋਏ ਸਨ, ਘੇਰੇ ਦੇ ਵਿੱਚੋਂ ਨਿਕਲਦੇ ਹਨ। ਸੱਚੇ ਪਾਤਸ਼ਾਹ ਰਾਏਕੋਟ ਪਹੁੰਚਦੇ ਨੇ। ਰਾਏ ਕੱਲੇ ਦਾ ਨੌਕਰ ਨੂਰਾ ਮਾਹੀ ਸਰਹੰਦ ਜਾ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ ਸ਼ਹੀਦੀ ਦੀ ਖਬਰ ਲੈ ਕੇ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੀਰ ਦੇ ਨਾਲ ਕਾਹੀ ਦਾ ਬੂਟਾ ਪੁੱਟ ਕੇ ਪਰਾਂ ਮਾਰਦੇ ਨੇ, ਬਚਨ ਕਰਦੇ ਨੇ ਕਿ ਹੁਣ ਤੁਰਕਾਂ ਦੀ ਜੜ੍ਹ ਪੁੱਟੀ ਗਈ ਹੈ। ਇਹਦੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਨੇ ਕਾਂਗੜ ਪਹੁੰਚਦੇ ਹਨ, ਕਿਉਂਕਿ ਬਾਦਸ਼ਾਹ ਔਰੰਗਜ਼ੇਬ ਜਦੋਂ ਉਸਨੇ ਅਨੰਦਪੁਰ ਸਾਹਿਬ ਆਪਣੀ ਚਿੱਠੀ ਭੇਜੀ ਸੀ ਤੇ ਉਸ ਚਿੱਠੀ ਦੇ ਵਿੱਚ ਬਾਦਸ਼ਾਹ ਔਰੰਗਜ਼ੇਬ ਨੇ ਇਕਰਾਰ ਕੀਤਾ ਸੀ ਕਿ ਤੁਸੀਂ ਦੀਨੇ ਕਾਂਗੜ ਆ ਜਾਓ, ਮੈਂ ਉੱਥੇ ਆ ਕੇ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਮੈਂ ਖੁਦਾ ਦੇ ਨਾਲ ਮਿਲਣ ਦਾ ਰਸਤਾ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ। ਸੱਚੇ ਪਾਤਸ਼ਾਹ ਦੀਨੇ ਕਾਂਗੜ ਪਹੁੰਚ ਕੇ ਫਿਰ ਇੱਥੋਂ ਜ਼ਫਰਨਾਮਾ ਲਿਖਦੇ ਹਨ।
ਜ਼ਫਰਨਾਮਾ ਜਿੱਤ ਦੀ ਚਿੱਠੀ, ਫਤਿਹ ਦੀ ਚਿੱਠੀ। ਸੱਚੇ ਪਾਤਸ਼ਾਹ ਇਹ ਜ਼ਫਰਨਾਮਾ ਫਾਰਸੀ ਦੇ ਵਿੱਚ ਲਿਖਿਆ, ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਹਾ ਕੁਨ ਰਹੀਮ। ਇਸ ਜ਼ਫਰਨਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਦਸ਼ਾਹ ਔਰੰਗਜ਼ੇਬ ਨੂੰ ਯਾਦ ਕਰਵਾਉਂਦੇ ਹਨ ਕਿ ਤੂੰ ਕਿਸ ਤਰ੍ਹਾਂ ਖਾਲਸੇ ਦੇ ਨਾਲ, ਸਿੱਖਾਂ ਦੇ ਨਾਲ ਕਿਸ ਤਰ੍ਹਾਂ ਅਨਿਆਂ ਤੇ ਵਧੀਕੀਆਂ ਕੀਤੀਆਂ ਨੇ। ਤੂੰ ਇੱਕ ਚੰਗਾ ਮੁਸਲਮਾਨ ਨਹੀਂ, ਤੂੰ ਝੂਠੀ ਕੁਰਾਨ ਪੜ੍ਹਦਾ ਹੈ, ਤੂੰ ਬਾਦਸ਼ਾਹ ਹੈ, ਤੈਨੂੰ ਤੇ ਨਿਆਂ ਕਰਨਾ ਚਾਹੀਦਾ ਸੀ, ਪਰ ਤੂੰ ਤੇ ਪਾਪ ਹੀ ਇਕੱਠੇ ਕਰ ਲਏ। ਜਿਹੜਾ ਬੰਦਾ ਤੇਰੀ ਕਸਮ ਦੇ ਉੱਤੇ ਯਕੀਨ ਕਰਦਾ ਹੈ, ਉਹ ਬੰਦਾ ਬਾਅਦ ਦੇ ਵਿੱਚ ਖੁਆਰ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜ਼ਫਰਨਾਮਾ ਦੇ ਵਿੱਚ ਲਿਖਦੇ ਨੇ ਕਿ ਮਰਾ ਐਤਬਾਰੇ ਬਰੀ ਕਸਮ ਨੇਸਤ, ਕਿ ਏਜ਼ਦ ਗਵਾਹ ਅਸਤ ਵ ਯਜ਼ਦਾਂ ਯਕੀਸਤ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਇਹ ਜ਼ਫਰਨਾਮਾ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਲੈ ਕੇ ਦੱਖਣ ਦੇ ਵਿੱਚ ਅਹਿਮਦਨਗਰ ਪਹੁੰਚਦੇ ਹਨ। ਬਾਦਸ਼ਾਹ ਔਰੰਗਜ਼ੇਬ ਜਦੋਂ ਇਹ ਜ਼ਫਰਨਾਮਾ ਸੁਣਦਾ ਹੈ ਤੇ ਉਸ ਨੂੰ ਉਸ ਦੇ ਪਾਪ ਚੇਤੇ ਆਉਂਦੇ ਹਨ। ਗੁਰੂ ਜੀ ਦੇ ਨਾਲ ਕੀਤੀਆਂ ਹੋਈਆਂ ਵਧੀਕੀਆਂ, ਉਹਨਾਂ ਦੇ ਪਰਿਵਾਰ ਦੇ ਨਾਲ ਕੀਤੇ ਹੋਏ ਅਨਿਆਂ, ਵਧੀਕੀਆਂ, ਉਹ ਪਾਪ ਉਹਦੇ ਸਾਹਮਣੇ ਆ ਕੇ ਖਲੋ ਗਏ। ਬਾਦਸ਼ਾਹ ਔਰੰਗਜ਼ੇਬ ਜਿਵੇਂ ਜਿਵੇਂ ਉਸ ਜ਼ਫਰਨਾਮੇ ਨੂੰ, ਉਹਨਾਂ ਸੱਚੀਆਂ ਗੱਲਾਂ ਨੂੰ ਸੁਣਦਾ ਗਿਆ, ਜੋ ਕਿ ਗੁਰੂ ਜੀ ਦੀ ਕਲਮ ਦੇ ਨਾਲ ਲਿਖਿਆ ਹੋਇਆ ਸੀ, ਸਤਿਗੁਰੂ ਜੀ ਦੀ ਕਲਮ ਦਾ ਵਾਰ ਐਸਾ ਸੀ, ਰਾਤ ਨੂੰ ਬਾਦਸ਼ਾਹ ਔਰੰਗਜ਼ੇਬ ਜਦੋਂ ਸੌਂਦਾ ਸੀ, ਉਸ ਨੂੰ ਕੰਨਾਂ ਦੇ ਵਿੱਚ ਵੀ ਜ਼ਫਰਨਾਮੇ ਦੇ ਬੋਲ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬੋਲ ਸੁਣਦੇ ਸਨ। ਹੌਲੀ ਹੌਲੀ ਬਾਦਸ਼ਾਹ ਔਰੰਗਜ਼ੇਬ ਬਿਮਾਰ ਰਹਿਣ ਲੱਗ ਪਿਆ ਤੇ ਫੌਤ ਹੋ ਗਿਆ। ਉਹ ਬਾਦਸ਼ਾਹ ਔਰੰਗਜ਼ੇਬ ਜੋ ਦੁਨੀਆ ਦੀ ਸਭ ਤੋਂ ਵੱਡੀ ਹਕੂਮਤ ਸੀ ਉਸ ਸਮੇਂ, ਜਿਸ ਤਰ੍ਹਾਂ ਅੱਜ ਸਭ ਤੋਂ ਵੱਡੀ ਹਕੂਮਤ ਅਮਰੀਕਾ ਹੈ, ਉਹਦੇ ਤੋਂ ਪਹਿਲਾਂ ਰਸ਼ੀਆ ਸੀ, ਉਹਦੇ ਤੋਂ ਪਹਿਲਾਂ ਇੰਗਲੈਂਡ ਸੀ, ਉਹਦੇ ਤੋਂ ਪਹਿਲਾਂ ਉਹ ਹੋਇਆ ਕਰਦਾ ਸੀ ਜੋ ਹਿੰਦੁਸਤਾਨ ਦੇ ਤਖਤ ਦੇ ਉੱਪਰ ਬੈਠਦਾ ਸੀ। ਬਾਦਸ਼ਾਹ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਹਰਾਉਣ ਵਾਸਤੇ 14 ਜੰਗਾਂ ਲੜੀਆਂ, ਪਰ ਫਿਰ ਵੀ ਉਹ ਗੁਰੂ ਜੀ ਦੇ ਉੱਪਰ ਜਿੱਤ ਨਹੀਂ ਪ੍ਰਾਪਤ ਕਰ ਸਕਿਆ। ਜਿਸ ਤਰ੍ਹਾਂ ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਛੋਟਾ ਜਿਹਾ ਬੱਚਾ ਸੀ ਪ੍ਰਹਿਲਾਦ, ਇੱਕ ਪਾਸੇ ਸੰਸਾਰ ਦੀ ਸਭ ਤੋਂ ਵੱਡੀ ਤਾਕਤ, ਰਾਜਸੀ ਤਾਕਤ ਹਰਨਾਕਸ਼ ਸੀ, ਦੁਨੀਆ ਦਾ ਸਭ ਤੋਂ ਵੱਡਾ ਰਾਜਾ, ਪਰ ਉਹ ਪ੍ਰਹਿਲਾਦ ਨੂੰ ਹਰਾ ਨਹੀਂ ਸਕਿਆ। ਕਿਉਂ? ਕਿਉਂਕਿ ਉਹਦੇ ਕੋਲ ਪਰਮੇਸ਼ਰ ਦਾ ਨਾਮ ਸੀ, ਉਹਦੇ ਕੋਲ ਪਰਮੇਸ਼ਰ ਦੀ ਸਿਫਤ ਦਾ ਖਜ਼ਾਨਾ ਸੀ। ਬਾਦਸ਼ਾਹ ਔਰੰਗਜ਼ੇਬ ਦੇ ਕੋਲ ਤਾਕਤ ਸੀ, ਰਾਜ ਸੀ, ਉਹਦੇ ਕੋਲ ਠਾਠ ਬਾਠ ਸੀ, ਹੀਰੇ ਮੋਤੀ ਜਵਾਹਰਾਤ ਦੇ ਖਜ਼ਾਨੇ ਉਹਦੇ ਕੋਲ ਭਰੇ ਪਏ ਸਨ। ਇਹ ਸਾਰੀਆਂ ਚੀਜ਼ਾਂ, ਫੌਜਾਂ, ਲਾਮ ਲਸ਼ਕਰ ਉਹਦੇ ਕੋਲ ਬਹੁਤ ਸੀ, ਪਰ ਉਹਦੇ ਕੋਲ ਪਰਮੇਸ਼ਰ ਦਾ ਨਾਮ ਨਹੀਂ ਸੀ। ਉਹਨੂੰ ਪਰਮੇਸ਼ਰ ਦਾ ਨਾਮ ਭੁੱਲ ਗਿਆ ਸੀ।
ਇਸ ਕਰਕੇ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਉਹ ਜ਼ਿੰਦਗੀ ਦੀ ਬਾਜੀ ਨੂੰ ਹਾਰ ਗਿਆ। ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੋਲ ਕੁਝ ਨਹੀਂ, ਸਾਰਾ ਕੁਝ ਤਿਆਗ ਦਿੱਤਾ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ, 17 ਕਰੋੜ ਦਾ ਖਜ਼ਾਨਾ ਸਤਲੁਜ ਦਰਿਆ ਦੇ ਵਿੱਚ ਬਹਾ ਦਿੱਤਾ, ਪਰਿਵਾਰ ਵਿਛੜ ਗਿਆ, ਮਾਤਾ ਜੀ ਸ਼ਹੀਦੀ ਪ੍ਰਾਪਤ ਕਰ ਗਏ, ਪਿਤਾ ਸ਼ਹੀਦ ਹੋ ਗਿਆ, ਦੋ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਕਟਵਾ ਦਿੱਤੇ, ਸਾਰੇ ਸਿੰਘ ਸ਼ਹੀਦ ਹੋ ਗਏ, ਦੋ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ, ਕੋਲ ਕੁਝ ਵੀ ਨਹੀਂ, ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਹਿਜ ਅਵਸਥਾ ਦੇ ਵਿੱਚ ਸਨ, ਉਹ ਸ਼ਾਂਤ ਸਨ। ਕਿਉਂ? ਕਿਉਂਕਿ ਉਹਨਾਂ ਦੇ ਕੋਲ ਪਰਮਾਤਮਾ ਦੀ ਸਿਫਤ ਦਾ ਖਜ਼ਾਨਾ ਸੀ, ਉਹਨਾਂ ਦੇ ਕੋਲ ਨਾਮ ਹੈ। ਜਿਹਦੇ ਕੋਲ ਨਾਮ ਹੋਇਆ ਕਰਦਾ ਹੈ, ਉਹ ਜ਼ਿੰਦਗੀ ਦੀ ਕੋਈ ਵੀ ਬਾਜੀ ਹਾਰਦਾ ਨਹੀਂ ਹੈ। ਜਿਹਦੇ ਵੱਲ ਪਰਮਾਤਮਾ ਹੈ, ਉਹ ਕਦੇ ਵੀ ਹਾਰ ਨਹੀਂ ਸਕਦਾ, ਉਹ ਹਰ ਮੈਦਾਨ ਫਤਿਹ ਕਰਦਾ ਹੈ। ਜਿਸ ਦਾ ਹੋਵੇ ਵੱਲ ਸੋ ਕਦੇ ਨਾ ਹਾਰਦਾ, ਜਿਹਦੇ ਵੱਲ ਪਰਮਾਤਮਾ ਹੈ ਉਹ ਕਦੇ ਹਾਰ ਨਹੀਂ ਸਕਦਾ। ਬਾਦਸ਼ਾਹ ਔਰੰਗਜ਼ੇਬ ਦੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਉਹ ਹਾਰ ਗਿਆ, ਕਿਉਂਕਿ ਉਹਦੇ ਕੋਲ ਨਾਮ ਨਹੀਂ ਸੀ, ਉਹਦੇ ਕੋਲ ਪਰਮੇਸ਼ਰ ਦੀ ਸਿਫਤ ਨਹੀਂ ਸੀ। ਉਹਦੀ ਤਲਵਾਰ ਮਜਲੂਮਾਂ ਦੀ ਰਾਖੀ ਕਰਨ ਦੀ ਬਜਾਏ ਮਜਲੂਮਾਂ ਦੇ ਉੱਤੇ ਜ਼ੁਲਮ ਕਰਦੀ ਰਹੀ। ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾਨ ਮਜਲੂਮਾਂ ਦੀ ਰੱਖਿਆ ਕਰਨ ਵਾਸਤੇ ਉਹਨਾਂ ਨੇ ਕਿਰਪਾਨ ਉਠਾਈ। ਬਾਦਸ਼ਾਹ ਔਰੰਗਜ਼ੇਬ, ਔਰੰਗਾਬਾਦ ਦੇ ਵਿੱਚ ਉਸ ਦੀ ਕਬਰ ਬਣਾਈ ਗਈ, ਜੋ ਆ ਤੁਸੀਂ ਦੇਖ ਰਹੇ ਹੋ। ਇਹ ਉਹੀ ਕਬਰ ਹੈ ਜਿੱਥੇ ਬਾਦਸ਼ਾਹ ਔਰੰਗਜ਼ੇਬ ਨੂੰ ਦਫਨਾਇਆ ਗਿਆ ਹੈ। ਅਸੀਂ ਇਸ ਕਰਕੇ ਇਸ ਕਬਰ ਨੂੰ ਦੇਖਣ ਗਏ, ਮੈਂ ਸੁਣਿਆ ਸੀ ਕਿ ਬਾਦਸ਼ਾਹ ਔਰੰਗਜ਼ੇਬ ਦੀ ਕਬਰ ਤੇ ਇੱਕ ਮੀਆਂ ਹੈ ਜੋ ਲੋਕਾਂ ਦੇ ਕੋਲੋਂ ਪੈਸੇ ਮੰਗਦਾ ਹੈ ਕਿ ਮੈਨੂੰ ਪੈਸੇ ਦੇ ਦਿਓ, ਮੈਂ ਗਰੀਬ ਹਾਂ, ਮੈਂ ਭੁੱਖਾ ਹਾਂ, ਮੇਰੇ ਘਰ ਦਾ ਗੁਜ਼ਾਰਾ ਚੱਲ ਜਾਵੇਗਾ, ਮੈਨੂੰ 10-20 ਰੁਪਈਏ ਦੇ ਦਿਓ। ਇਹ ਵੇਖਣ ਵਾਸਤੇ ਮੈਂ ਗਿਆ ਤੇ ਸੱਚਮੁੱਚ ਜਦੋਂ ਮੈਂ ਇਸ ਕਬਰ ਤੇ ਗਿਆ ਤੇ ਉਹ ਇੱਕ ਮੀਆਂ ਜੋ ਹੈ ਵੀ ਨੇਤਰਹੀਣ ਸੀ, ਅੰਨ੍ਹਾ ਸੀ, ਤੇ ਉਸਨੇ ਸਾਡੇ ਕੋਲੋਂ ਵੀ ਪੈਸੇ ਮੰਗੇ।
कब्र 14 रुपया 12 आने के अंदर बनवाने का। टोपी की सिलाई करते थे, कुरान की लिखाई करते थे, उसी पैसे में कब्र को बनाया गया। 1616 में पैदा हुए थे गुजरात में। 1707 में उनका डाइट हुआ अहमदनगर में, वहाँ से लाके उनको यहाँ बरीड करे। इनका नाम था अबुल मुजफ्फर मोहिउद्दीन मोहम्मद, टाइटल नाम था इनका औरंगजेब आलमगीर। समझ सर जी?
ਹਾਂਜੀ।
सर जी ब्लाइंड है। जी, उनके तक गवर्नमेंट से income something help giving. I will pray for you, God bless you. I'm poor is blind person, God bless you.
कुछ हेल्प सर जी, ब्लाइंड है।
ਹਾਂਜੀ, ਹਾਂਜੀ।
ਕਿੰਨੀ ਨਿਮੋਸ਼ੀ ਹੁੰਦੀ ਹੋਵੇਗੀ ਬਾਦਸ਼ਾਹ ਔਰੰਗਜ਼ੇਬ ਨੂੰ ਕਿ ਜਿਸ ਪੰਥ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਪੰਥ ਨੂੰ ਉਹ ਖਤਮ ਕਰਨਾ ਚਾਹੁੰਦਾ ਸੀ, ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪੰਥ ਸਾਰੀ ਦੁਨੀਆ ਦੇ ਵਿੱਚ ਫੈਲ ਗਿਆ। ਅੱਜ ਸਾਰੀ ਦੁਨੀਆ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਜੈ ਜੈਕਾਰ ਹੋ ਰਹੀ ਹੈ। ਅੱਜ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਮ ਲੇਵਾ ਸਿੱਖ ਹਨ, ਉਹਨਾਂ ਥਾਵਾਂ ਤੋਂ ਭੁੱਖਿਆਂ ਨੂੰ ਪ੍ਰਸ਼ਾਦਾ ਮਿਲ ਰਿਹਾ ਹੈ। ਜਦੋਂ ਵੀ ਕੋਈ ਭੁੱਖਾ ਆਪਣੇ ਮੂੰਹ ਦੇ ਵਿੱਚ ਗੁਰਦੁਆਰੇ ਜਾ ਕੇ ਆਪਣੇ ਮੂੰਹ ਦੇ ਵਿੱਚ ਉਹ ਪ੍ਰਸ਼ਾਦੇ ਦਾ ਟੁਕੜਾ ਪਾਉਂਦਾ ਹੈ, ਉਹ ਪ੍ਰਸ਼ਾਦਾ ਛਕਦਾ ਹੈ ਤੇ ਉਹ ਆਪਣੇ ਮੂੰਹ ਤੋਂ ਕਹਿੰਦਾ ਹੈ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਧੰਨ ਕਲਗੀਆਂ ਵਾਲਾ, ਧੰਨ ਬਾਜਾਂ ਵਾਲਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਜੈ ਜੈਕਾਰ ਹੋ ਰਹੀ ਹੈ ਸਾਰੀ ਦੁਨੀਆ ਤੇ। ਤੇ ਉਹ ਬਾਦਸ਼ਾਹ ਔਰੰਗਜ਼ੇਬ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਖਤਮ ਕਰਨਾ ਚਾਹੁੰਦਾ ਸੀ, ਜਿੰਦਾ ਜਾਂ ਮੁਰਦਾ ਫੜਨਾ ਚਾਹੁੰਦਾ ਸੀ, ਉਹ ਔਰੰਗਜ਼ੇਬ ਅੱਜ ਕਬਰ ਦੇ ਵਿੱਚ ਪਿਆ ਹੋਇਆ, ਜਦੋਂ ਉਹਦਾ ਪੁਜਾਰੀ, ਉਹਦੀ ਕਬਰ ਦੇ ਉੱਤੇ ਧੂਫ ਧੁਖਾਉਣ ਵਾਲਾ ਇੱਕ ਮੀਆਂ ਲੋਕਾਂ ਦੇ ਕੋਲੋਂ, ਸਿੱਖਾਂ ਦੇ ਕੋਲੋਂ ਹੀ ਉਹ ਜਦੋਂ 10-10 ਰੁਪਈਏ ਮੰਗਦਾ ਹੈ ਤੇ ਬਾਦਸ਼ਾਹ ਔਰੰਗਜ਼ੇਬ ਕਬਰ ਦੇ ਵਿੱਚ ਪਿਆ ਹੋਇਆ ਦਿਹਾੜੀ ਦੇ ਵਿੱਚ 100-100 ਵਾਰ ਮਰਦਾ ਹੋਵੇਗਾ। ਤੇ ਉਹ ਮੀਆਂ ਜਦੋਂ ਉਹਨੂੰ ਕੋਈ ਸਿੱਖ 50 ਰੁਪਈਏ ਜਾਂ 100 ਰੁਪਈਏ ਫੜਾਉਂਦਾ ਹੋਵੇਗਾ, ਉਹਦੇ ਬੱਚੇ ਰੋਟੀ ਖਾਂਦੇ ਹੋਣਗੇ ਤੇ ਉਹ ਵੀ ਆਂਹਦੇ ਹੋਣਗੇ, ਧੰਨ ਕਲਗੀਆਂ ਵਾਲਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਕਿੱਡੀ ਵੱਡੀ ਵਡਿਆਈ ਹੈ ਮੇਰੇ ਸਤਿਗੁਰੂ ਦੀ। ਆਓ ਆਪਾਂ ਵੀ ਇੱਕ ਵਾਰ ਗੱਜ ਕੇ ਕਹੀਏ, ਧੰਨ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੂੰ ਸਾਰਿਆਂ ਦੇ ਉੱਤੇ ਕਿਰਪਾ ਕਰੀਂ, ਸਾਰਿਆਂ ਦੇ ਉੱਤੇ ਬਖਸ਼ਿਸ਼ ਰੱਖੀਂ, ਸਾਰਿਆਂ ਨੂੰ ਆਪਣੀ ਸਿੱਖੀ ਬਖਸ਼ੀਂ। ਕਿੱਡੀ ਵੱਡੀ ਵਿਰਾਸਤ, ਕਿੱਡਾ ਵੱਡਾ ਵਿਰਸਾ ਹੈ ਸਾਡਾ। ਹੇ ਸੱਚੇ ਪਾਤਸ਼ਾਹ, ਕਿਰਪਾ ਕਰੀਂ, ਬਖਸ਼ਿਸ਼ ਕਰੀਂ, ਸਾਰਿਆਂ ਨੂੰ ਆਪਣੀ ਸਿੱਖੀ ਬਖਸ਼ੀਂ। ਧੰਨਵਾਦ। ਸਤਿ ਸ੍ਰੀ ਅਕਾਲ।